ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਜੀ ਤੰਦੂਰ ਦੀ ਰੋਟੀ, ਉਹ ਵੀ ਬਿਨਾਂ ਤੰਦੂਰ ਤੋਂ ਤੰਦੂਰ ਵਾਲੀ ਰੋਟੀ। ਤੇ ਬਿਨਾਂ ਤੰਦੂਰ ਵਾਲੇ ਜੀ, ਤੇ ਆਪਾਂ ਅੱਜ ਤੰਦੂਰ ਦੀ ਰੋਟੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਸਭ ਤੋਂ ਸੌਖਾ ਤਰੀਕਾ ਦੱਸਾਂਗੇ ਜੀ ਆਪਾਂ ਤੁਹਾਨੂੰ ਤੰਦੂਰ ਵਾਲੀ ਰੋਟੀ ਬਣਾਉਣ ਦਾ ਬਿਨਾਂ ਤੰਦੂਰ ਤੋਂ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਿਆ ਜੀ ਆਟਾ। ਤੇ ਆਟਾ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ, ਵੱਧ ਜਾਂ ਘੱਟ, ਜਿੰਨਾ ਕੁ ਤੁਸੀਂ ਰੋਟੀਆਂ ਬਣਾਉਣੀਆਂ ਉਸ ਹਿਸਾਬ ਨਾਲ ਆਟਾ ਲੈ ਲੈਣਾ ਜੀ। ਤੇ ਬਾਕੀ ਜੀ ਤੰਦੂਰ ਦੀ ਰੋਟੀ ਜੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ ਖਾਣ ਦੇ ਵਿੱਚ। ਤੇ ਇਸ ਲਈ ਆਪਾਂ ਅੱਜ ਤੰਦੂਰ ਦੀ ਰੋਟੀ ਤੁਹਾਨੂੰ ਸਾਰਿਆਂ ਨੂੰ ਸੌਖੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ। ਤੇ ਹਰ ਇੱਕ ਦਾ ਦਿਲ ਕਰਦਾ ਜੀ ਤੰਦੂਰ ਦੀ ਰੋਟੀ ਖਾਣ ਨੂੰ, ਤੇ ਪਰ ਕਈਆਂ ਘਰਾਂ ਦੇ ਵਿੱਚ ਤੰਦੂਰ ਨਹੀਂ ਹੁੰਦਾ ਜੀ, ਬਣਾਉਣ ਵੱਲੋਂ ਰਹਿ ਜਾਂਦੇ ਜੀ ਤੰਦੂਰੀ ਰੋਟੀ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਸਿੰਪਲ ਜਿਹਾ ਤਰੀਕਾ ਦੱਸ ਦਿਆਂਗੇ, ਸੌਖਾ ਜਿਹਾ ਤਰੀਕਾ ਤੇ ਰੋਟੀ ਬਣਾਉਣ ਦਾ ਤੰਦੂਰੀ। ਤੇ ਇਹਦੇ ਲਈ ਆਪਾਂ ਨੇ ਲੈ ਲਿਆ ਜੀ ਆਟਾ, ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ, ਜੇ ਤੁਸੀਂ ਪਾਉਣਾ ਤਾਂ ਪਾ ਸਕਦੇ ਹੋ ਜੀ। ਤੇ ਆਪਾਂ ਥੋੜਾ ਜਿਹਾ ਨਮਕ ਪਾਵਾਂਗੇ ਇਹਦੇ ਵਿੱਚ, ਥੋੜਾ ਜਿਹਾ ਨਮਕ ਐਡ ਕਰ ਲਾਂਗੇ ਆਪਾਂ। ਤੇ ਨਮਕ ਨਾਲ ਰੋਟੀ ਵਧੀਆ ਸਵਾਦ ਬਣਦੀ ਹੈ ਜੀ, ਟੇਸਟ ਜਿਹਾ ਆ ਜਾਂਦਾ ਨਮਕ ਦਾ, ਕਰਾਰਾ ਜਿਹਾ। ਤੇ ਹੁਣ ਜੀ ਆਪਾਂ ਇੱਥੇ ਇੱਕ ਵਾਟੀ ਆਟੇ ਦੀ ਲਿੱਤੀ ਸੀਗੀ, ਤੇ ਇੱਕ ਵਾਟੀ ਆਟੇ ਦੇ ਹਿਸਾਬ ਨਾਲ ਤੇ ਚਾਰ ਤੋਂ ਪੰਜ ਚਮਚ ਆਪਾਂ ਇਹ ਦੁੱਧ ਲੈਤਾਗਾ, ਤੇ ਦੁੱਧ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਦੁੱਧ ਨਾਲ ਜੀ ਰੋਟੀ ਬਹੁਤ ਜ਼ਿਆਦਾ ਸੌਫਟ ਮੁਲਾਇਮ ਬਣ ਕੇ ਤਿਆਰ ਹੁੰਦੀ ਆ, ਤੇ ਦੁੱਧ ਨਾਲ ਜੀ ਰੋਟੀ ਫੁੱਲਮੀ ਵੀ ਬਣ ਕੇ ਤਿਆਰ ਹੋਊਗੀ। ਤੇ ਇਸ ਤਰੀਕੇ ਨਾਲ ਆਪਾਂ ਪਹਿਲਾਂ ਦੁੱਧ ਨੂੰ ਮਿਕਸ ਕਰ ਲੈਣਾ, ਤੇ ਜਿਹੜਾ ਆਪਾਂ ਨਮਕ ਪਾਇਆ ਸੀਗਾ ਆਟੇ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਸਲ ਮਸਲ ਕੇ ਆਟੇ ਨੂੰ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਜੀ ਇੱਥੇ ਤੇ ਆਟਾ ਗੁੰਨਾਂਗੇ। ਤੇ ਪਾਣੀ ਬਿਲਕੁਲ ਆਪਾਂ ਥੋੜਾ ਥੋੜਾ ਪਾ ਕੇ ਐਡ ਕਰਨਾ ਜੀ, ਤੇ ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਜੇਕਰ ਆਪਾਂ ਇੱਕਦਮ ਹੀ ਜ਼ਿਆਦਾ ਪਾਣੀ ਪਾ ਦਾਂਗੇ ਆਟੇ ਦੇ ਵਿੱਚ ਤਾਂ ਆਟਾ ਇਹ ਢਿੱਲਾ ਜਿਹਾ ਹੋ ਜਾਊਗਾ, ਤੇ ਜ਼ਿਆਦਾ ਢਿੱਲੇ ਆਟੇ ਦੀ ਵੀ ਰੋਟੀ ਜ਼ਿਆਦਾ ਵਧੀਆ ਨਹੀਂ ਬਣਦੀ ਜੀ।
ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਹੋਰ ਐਡ ਕਰਕੇ ਚੰਗੀ ਤਰ੍ਹਾਂ ਆਟਾ ਗੁੰਨ ਲਈਏ। ਆਟੇ ਨੂੰ ਜੀ ਆਪਾਂ ਬਹੁਤ ਚੰਗੀ ਤਰ੍ਹਾਂ ਮੁੱਕੀ ਦੇ ਕੇ ਇਸ ਤਰੀਕੇ ਨਾਲ ਬਹੁਤ ਚੰਗੀ ਤਰ੍ਹਾਂ ਗੁੰਨਣਾ ਜੀ ਆਟੇ ਨੂੰ। ਤੇ ਜੇਕਰ ਆਪਣਾ ਆਟਾ ਚੰਗੀ ਤਰ੍ਹਾਂ ਗੁੰਨਿਆ ਹੋਇਆ ਹੋਊਗਾ ਮੁਲਾਇਮ, ਤਾਂ ਰੋਟੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਤੇ ਆਪਾਂ ਸਭ ਤੋਂ ਪਹਿਲਾਂ ਤਾਂ ਆਪਣਾ ਮੇਨ ਕੰਮ ਇਹੀ ਆ ਵੀ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਮੁਲਾਇਮ ਗੁੰਨਣਾਗਾ। ਤੇ ਆਮ ਹਰ ਇੱਕ ਘਰਾਂ ਦੇ ਵਿੱਚ ਹੁੰਦਾ ਹੀ ਹੈ ਜੀ ਤੰਦੂਰ ਪਿੰਡਾਂ 'ਚ ਤਾਂ, ਤੇ ਪਰ ਸ਼ਹਿਰਾਂ 'ਚ ਜ਼ਿਆਦਾਤਰ ਨਹੀਂ ਹੁੰਦਾ ਜੀ ਹਰ ਇੱਕ ਘਰ ਦੇ ਵਿੱਚ। ਤੇ ਤੰਦੂਰ ਦੀ ਰੋਟੀ ਖਾਣ ਨੂੰ ਤਾਂ ਹਰ ਇੱਕ ਦਾ ਦਿਲ ਕਰਦਾ ਜੀ, ਤੇ ਪਰ ਤੰਦੂਰ ਬਿਨਾਂ, ਜਦੋਂ ਘਰ ਦੇ ਵਿੱਚ ਤੰਦੂਰ ਨਹੀਂ ਹੁੰਦਾ ਤਾਂ ਫਿਰ ਤੰਦੂਰ ਦੀ ਰੋਟੀ ਖਾਣ ਦਾ ਮਨ ਵੀ ਵਿੱਚ ਹੀ ਰਹਿ ਰਿਹਾ ਹੁੰਦਾ ਜੀ। ਤੇ ਜਾਂ ਆਪਾਂ ਨੂੰ ਬਾਹਰੋਂ ਮੰਗਾਉਣੀ ਪੈਂਦੀ ਆ ਤੰਦੂਰ ਦੀ ਰੋਟੀ, ਤੇ ਜਾਂ ਬਾਹਰ ਜਾ ਕੇ ਖਾਣੀ ਪੈਂਦੀ ਹੈ ਫਿਰ। ਤੇ ਇਸ ਕਰਕੇ ਆਪਾਂ ਅੱਜ ਘਰ ਦੇ ਵਿੱਚ ਹੀ ਬਹੁਤ ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਣ ਲੱਗੇ ਆਂਗੇ। ਤੇ ਲੋ ਜੀ, ਆਟਾ ਆਪਣਾ ਬਹੁਤ ਹੀ ਵਧੀਆ ਗੁੰਨਿਆ ਗਿਆ ਤੇ ਬਹੁਤ ਵਧੀਆ ਆਟਾ ਗੁੰਨ ਕੇ ਹੁਣ ਤਿਆਰ ਹੋ ਗਿਆ ਜੀ। ਤੇ ਹੁਣ ਆਪਾਂ ਇੱਥੇ ਤੇ ਥੋੜਾ ਜਿਹਾ ਘਿਓ ਲਾ ਦਾਂਗੇ ਤਾਂ ਕਿ ਇਹ ਤੇ ਸਿੱਕਰੀ ਜੀ ਨਾ ਆਵੇ। ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਘਿਓ ਲਗਾ ਦੇਣਾਗਾ ਚੰਗੀ ਤਰ੍ਹਾਂ ਇਹ ਤੇ। ਤੇ ਆਪਾਂ ਹੁਣ ਇਹਨੂੰ ਦਸ ਮਿੰਟ ਰੈਸਟ ਤੇ ਰੱਖਾਂਗੇ ਜੀ ਇਸੇ ਤਰੀਕੇ ਨਾਲ ਹੀ। ਤੇ ਦਸ ਮਿੰਟ ਬਾਅਦ ਆਪਾਂ ਰੋਟੀ ਲੱਗਾਂਗੇ। ਤੇ ਬਹੁਤ ਵਧੀਆ ਆਟਾ ਆਪਣਾ ਬਣ ਕੇ ਤਿਆਰ ਹੋ ਗਿਆ ਜੀ, ਮੁਲਾਇਮ ਗੁੰਨਿਆ ਗਿਆ ਇੱਕਦਮ ਜੀ। ਹੁਣ ਦਸ ਮਿੰਟ ਹੋ ਗਏ ਆਟਾ ਗੁੰਨੇ ਪਏ ਨੂੰ, ਤੇ ਹੁਣ ਆਪਾਂ ਲੱਗਦੇ ਹਾਂ ਰੋਟੀ। ਤੇ ਰੋਟੀ ਲਈ ਜਿੰਨਾ ਕੁ ਆਪਾਂ ਆਮ ਪੇੜਾ ਲੈਂਦੇ ਆ ਜੀ, ਛੋਟਾ ਵੱਡਾ, ਓਨਾ ਕੁ ਤੁਸੀਂ ਲੈ ਸਕਦੇ ਆਂਗੇ ਪੇੜਾ। ਤੇ ਆਪਾਂ ਪੇੜਾ ਲੈ ਲਾਂਗੇ ਰੋਟੀ ਬਣਾਉਣ ਲਈ। ਨਾਰਮਲ ਰੋਟੀ ਵਾਂਗੂ ਜੀ, ਜਿਵੇਂ ਆਪਾਂ ਰੋਟੀ ਵੇਲ ਕੇ ਤਿਆਰ ਕਰਦੇ ਹਾਂ ਤੇ ਉਵੇਂ ਆਪਾਂ ਰੋਟੀ ਵੇਲ ਕੇ ਤਿਆਰ ਕਰ ਲੈਣੀ ਹੈਗੀ। ਤੇ ਇੱਥੇ ਜਿਵੇਂ ਆਪਾਂ ਨਾਰਮਲ ਰੋਟੀ ਤਿਆਰ ਕਰਦੇ ਆਂਗੇ, ਤੇ ਉਹਦੇ ਨਾਲ ਥੋੜੀ ਜਿਹੀ ਆਪਾਂ ਥੋੜੀ ਜਿਹੀ ਮੋਟੀ ਰੋਟੀ ਰੱਖਾਂਗੇ ਜੀ ਇਸ ਤਰੀਕੇ ਨਾਲ ਆਪਾਂ, ਜ਼ਿਆਦਾ ਮੋਟੀ ਵੀ ਨਹੀਂ, ਤੇ ਇਸ ਤਰੀਕੇ ਨਾਲ ਆਪਾਂ ਰੱਖ ਲੈਣੀ ਹੈ, ਕਿਉਂਕਿ ਜੇਕਰ ਆਪਾਂ ਜ਼ਿਆਦਾ ਪਤਲੀ ਵੇਲਾਂਗੇ ਰੋਟੀ ਤਾਂ ਫਿਰ ਉਹ ਜ਼ਿਆਦਾ ਸੁੱਕ ਜਿਹੀ ਜਾਊਗੀ। ਤੇ ਹੁਣ ਆਪਾਂ ਇੱਕ ਸਾਈਡ ਤੇ ਲਗਾ ਲਾਂਗੇ ਜੀ ਪਾਣੀ। ਪਾਣੀ ਤੁਸੀਂ ਹੱਥ ਨਾਲ ਵੀ ਲਗਾ ਸਕਦੇ ਆ ਤੇ ਜਾਂ ਕਿਸੇ ਚਮਚੇ ਵਗੈਰਾ ਨਾਲ ਵੀ ਲਗਾ ਸਕਦੇ ਆ। ਤੇ ਇਸ ਤਰੀਕੇ ਨਾਲ ਆਪਾਂ ਪਾਣੀ ਲਗਾ ਲਿਆ ਜੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਰੋਟੀ ਨੂੰ ਪਾ ਦਾਂਗੇ ਤਵੇ ਤੇ। ਤਵਾ ਆਪਣਾ ਇੱਧਰ ਗਰਮ ਆ ਜੀ। ਤੇ ਇਸ ਤਰੀਕੇ ਨਾਲ ਜਿਹੜਾ ਹੀ ਸਾਈਡ ਪਾਣੀ ਲਾਇਆ ਉਹਨੂੰ ਆਪਾਂ ਤਵੇ ਤੇ ਪਾ ਦਾਂਗੇ, ਇਸ ਤਰੀਕੇ ਨਾਲ ਪਾ ਦਾਂਗੇ। ਤੇ ਰੋਟੀ ਆਪਣੀ ਸੇਕ ਰਹੀ ਹੈ ਜੀ ਇੱਕ ਸਾਈਡ ਤੋਂ, ਉੱਪਰਲੀ ਸਾਈਡ ਤੋਂ।
ਇਹ ਵੇਖੋ, ਤੇ ਹਜੇ ਆਪਾਂ ਇਹਨੂੰ ਪਲਟਣਾ ਨਹੀਂ ਹੈਗਾ ਆਪਾਂ ਰੋਟੀ ਨੂੰ। ਤੇ ਇੱਧਰ ਆਪਣਾ ਤਵਾ ਇੱਕ ਹੋਰ ਗਰਮ ਕਰਿਆ ਹੋਇਆ ਜੀ ਆਪਾਂ ਨੇ। ਤੇ ਇਹ ਜਿਹੜੀ ਰੋਟੀ ਹੈਗੀ, ਤੇ ਇਹ ਤਵੇ ਤੇ ਆਪਾਂ ਇਸ ਤਰੀਕੇ ਨਾਲ ਮੂਧੀ ਮਾਰ ਦਾਂਗੇ ਇਸ ਤਰੀਕੇ ਨਾਲ। ਤੇ ਤਵੇ ਨੂੰ ਆਪਾਂ ਮੂਧਾ ਰੱਖਤਾ ਜੀ ਇਸ ਤਰੀਕੇ ਨਾਲ। ਤੇ ਹੁਣ ਇਹ ਰੋਟੀ ਹੌਲੀ ਹੌਲੀ ਸਿੱਕ ਕੇ ਤਿਆਰ ਹੋ ਜੂਗੀ ਜੀ। ਤੇ ਗੈਸ ਇੱਥੇ ਆਪਾਂ ਮੀਡੀਅਮ ਹੀ ਰੱਖਣਾਗਾ, ਜ਼ਿਆਦਾ ਤੇਜ਼ ਗੈਸ ਨਹੀਂ ਕਰਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਹਲਕਾ ਹਲਕਾ ਇਹਨੂੰ ਸੇਕਦੇ ਰਵਾਂਗੇ ਜੀ ਰੋਟੀ ਨੂੰ, ਨਾਲ ਵਿੱਚ ਦੀ ਚੈੱਕ ਵੀ ਕਰਦੇ ਰਵਾਂਗੇ। ਇਹ ਵੇਖੋ, ਰੋਟੀ ਆਪਣੀ ਬਣ ਰਹੀ ਹੈਗੀ। ਤੇ ਜੇਕਰ ਆਪਾਂ ਡਾਇਰੈਕਟ ਇਹਨੂੰ ਅੱਗ ਤੇ ਸੇਕਦੇ ਆਂ ਤਾਂ ਫਿਰ ਇਹ ਜੀ ਬਹੁਤ ਜ਼ਿਆਦਾ ਹਾਨੀਕਾਰਕ ਹੋ ਜਾਂਦੀ ਹੈ ਇਹ ਰੋਟੀ ਆਪਣੇ ਲਈ। ਤੇ ਇਸ ਲਈ ਇਹਨੂੰ ਆਪਾਂ ਇਸ ਤਵੇ ਤੇ ਬਣਾਵਾਂਗੇ ਇਸ ਇਸ ਤਰ੍ਹਾਂ। ਤੇ ਬਿਲਕੁਲ ਹੀ ਤੰਦੂਰ ਵਾਲਾ ਫਲੇਵਰ ਹੀ ਹੋਊਗਾ ਜੀ ਰੋਟੀ ਦਾ ਸਵਾਦ ਬਿਲਕੁਲ। ਤੇ ਆਪਾਂ ਵਿੱਚ ਦੀ ਚੈੱਕ ਕਰਦੇ ਰਹਿਣਾ ਇਹਨੂੰ, ਰੋਟੀ ਇੱਕ ਥਾਂ ਤੋਂ ਨਾ ਮੱਚੇ ਜਿਹੜੀ। ਇਹ ਵੇਖੋ, ਕਿੰਨੀ ਵਧੀਆ ਰੋਟੀ ਆਪਣੀ ਬਣ ਕੇ ਤਿਆਰ ਹੈ ਜੀ ਤੰਦੂਰ ਦੀ, ਬਿਨਾਂ ਤੰਦੂਰ ਤੋਂ ਜੀ। ਤੇ ਲਓ ਜੀ, ਹੁਣ ਆਪਣੀ ਰੋਟੀ ਇੱਕਦਮ ਬਣ ਕੇ ਤਿਆਰ ਹੈ ਜੀ, ਬਿਲਕੁਲ ਪੱਕ ਗਈ ਹੈਗੀ, ਕਿਤੋਂ ਵੀ ਕੱਚੀ ਨਹੀਂ ਰਹੀ ਰੋਟੀ ਆਪਣੀ। ਤੇ ਹੁਣ ਆਪਾਂ ਇਹ ਤੇ ਘਿਓ ਲਗਾ ਲਾਂਗੇ। ਤੇ ਬਿਲਕੁਲ ਕੋਈ ਵੀ ਕਹਿ ਦੱਸ ਨਹੀਂ ਸਕਦਾ ਜੀ ਇਹ 'ਚ, ਜੇਕਰ ਤੁਸੀਂ ਕਿਸੇ ਨੂੰ ਇਹ ਰੋਟੀਆਂ ਬਣਾ ਕੇ ਖਵਾਓਗੇ ਵੀ ਤੰਦੂਰ ਤੇ ਬਣਾਈਆਂ ਇਹ ਜਾਂ ਆਪਾਂ ਬਿਨਾਂ ਤੰਦੂਰ ਤੋਂ। ਤੇ ਇਸ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀਆਂ। ਤੇ ਦੂਜੀ ਸਾਈਡ ਤੋਂ ਵੀ ਇਹ ਇੱਕਦਮ ਪੱਕੀ ਹੋਈ ਹੈ, ਇਹ ਵੇਖੋ। ਤੇ ਜੇਕਰ ਤੁਸੀਂ ਥੋੜਾ ਜਿਹਾ ਇਹਨੂੰ ਸੇਕਣਾ ਤਾਂ ਸੇਕ ਸਕਦੇ ਆਂਗੇ ਦੂਸਰੀ ਸਾਈਡ, ਜੇਕਰ ਤੁਹਾਨੂੰ ਥੋੜੀ ਜਿਹੀ ਕੱਚੀ ਲੱਗੇ ਰੋਟੀ। ਤੇ ਹੁਣ ਆਪਾਂ ਸਾਰੀਆਂ ਰੋਟੀਆਂ ਜੀ ਇਸੇ ਤਰੀਕੇ ਨਾਲ ਹੀ ਤਿਆਰ ਕਰਾਂਗੇ। ਤੇ ਲਓ ਜੀ, ਆਪਣੀ ਰੋਟੀ ਪੱਕ ਗਈ ਹੈਗੀ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਇੱਧਰ ਪਲੇਟ 'ਚ। ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਰੋਟੀਆਂ ਤਿਆਰ ਕਰ ਲਈਏ ਹੁਣ ਜੀ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਆਪਾਂ ਰੋਟੀਆਂ ਇਸੇ ਤਰ੍ਹਾਂ ਹੀ ਸਾਰੀਆਂ ਤਿਆਰ ਕਰ ਰਹੇ ਹਾਂਗੇ। ਤੇ ਦੇਖੋ ਕਿੰਨੀਆਂ ਵਧੀਆ ਰੋਟੀਆਂ ਬਣ ਕੇ ਆਪਣੀਆਂ ਤਿਆਰ ਹੋਈਆਂ, ਤੰਦੂਰੀ ਰੋਟੀਆਂ। ਤੇ ਇੱਧਰ ਆਪਾਂ ਹੋਰ ਵੀ ਰੋਟੀ ਬਣਾ ਰਹੇ ਹਾਂ ਜੀ। ਤੇ ਬਸ ਤਿੰਨ ਪੇੜੇ ਆਪਣੇ ਬਾਕੀ ਰਹਿ ਗਏ। ਤੇ ਸਾਰੀਆਂ ਰੋਟੀਆਂ ਆਪਾਂ ਇਸੇ ਤਰੀਕੇ ਨਾਲ ਹੀ ਤਿਆਰ ਕਰ ਲਾਂਗੇ। ਤੇ ਲਓ ਜੀ, ਹੁਣ ਤੁਸੀਂ ਦੇਖ ਸਕਦੇ ਆ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ। ਇਹ ਦੇਖੋ, ਤੇ ਬਹੁਤ ਹੀ ਵਧੀਆ ਆਪਣੀਆਂ ਰੋਟੀਆਂ ਬਣ ਕੇ ਤਿਆਰ ਆ ਜੀ ਸਾਰੀਆਂ ਤੰਦੂਰੀ ਰੋਟੀਆਂ। ਤੇ ਇੱਕਦਮ ਐਂ ਲੱਗਦਾ ਜਿਵੇਂ ਆਪਾਂ ਤੰਦੂਰ ਤੇ ਬਣਾਈਆਂ ਹੁੰਦੀਆਂ ਇਹ, ਤੇ ਬਿਲਕੁਲ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਇਹ ਰੋਟੀ ਖਾਧੇ ਤੋਂ ਜਾਂ ਵੇਖੇ ਤੋਂ, ਟੇਸਟ ਦਾ ਵੀ ਨਹੀਂ ਪਤਾ ਲੱਗੂਗਾ ਵੀ ਆਪਾਂ ਬਿਨਾਂ ਤੰਦੂਰ ਤੋਂ ਬਣਾਈ ਹੈ ਇਹ ਰੋਟੀ। ਤੇ ਤੁਸੀਂ ਵੀ ਹੁਣ ਆਸਾਨ ਤਰੀਕੇ ਨਾਲ ਜੀ ਇਸ ਤਰੀਕੇ ਨਾਲ ਬਣਾ ਸਕਦੇ ਆ ਤੰਦੂਰ ਦੀ ਰੋਟੀ ਬਿਨਾਂ ਤੰਦੂਰ ਤੋਂ। ਤੇ ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।